ਦਿਨ ਬਾਕੀ ਨੇ ਸੂਣ 'ਚ। ਬਹੁਤ ਉੱਚੇ ਲੰਮੇ ਕੱਦ ਕਾਠ ਦੀ ਆ ਤੇ ਸਿੰਗ ਵਧੀਆ ਨੇ, ਰਿੰਗ ਵਾਲੇ ਨੇਗੇ। ਇਧਰ ਨੂੰ ਮੋੜ ਲਿਆ। ਥਣ ਤੁਸੀਂ ਚੈੱਕ ਕਰੋ ਤੇ ਲੇਵਾ ਚੈੱਕ ਕਰੋ। ਬਾ ਕਮਾਲ ਅਡਰ ਦੇਖੋ ਤੁਸੀਂ ਦੋਸਤੋ, ਚੰਗੇ ਥਣ ਲੇਵੇ ਦੀ ਹੈਗੀ। ਸੱਜਣੋ, ਅੱਜ ਤੁਹਾਨੂੰ ਨਾ ਆਪਾਂ ਦੋ ਝੋਟੀਆਂ ਦਿਖਾਉਣੀਆਂ ਨੇ। ਇੱਕ ਤਾਂ ਹੈਗੀ ਆ ਤਾਜੀ ਝੋਟੀ ਆ ਸੂਈ ਸਵਾਈ ਤੇ ਇੱਕ ਝੋਟੀ ਆ ਗੱਭਣ, ਦਿਨ ਰਹਿੰਦੇ ਨੇ ਸੂਣ ਦੇ। ਸਾਰੀ ਡਿਟੇਲ ਆਪਾਂ ਤੁਹਾਨੂੰ ਲੈ ਕੇ ਦੱਸਦੇ ਆਂ ਬਾਈ ਤੋਂ। ਵੀਡੀਓ ਨੂੰ ਲਾਸਟ ਤੱਕ ਦੇਖਿਓ। ਜਿਹੜੇ ਵੀਰ ਪਹਿਲੀ ਵਾਰ ਆਪਣੀ ਵੀਡੀਓ ਦੇਖ ਰਹੇ ਆ, ਆਪਣੇ ਚੈਨਲ ਨੂੰ ਕਰ ਦਿਓ ਜੀ ਸਬਸਕ੍ਰਾਈਬ ਤੇ ਫੇਸਬੁੱਕ ਪੇਜ ਨੂੰ ਕਰ ਦਿਓ ਜੀ ਫੋਲੋ। ਤੇ ਆਹ ਝੋਟੀ ਹੈਗੀ ਆ ਗੱਭਣ ਤੇ ਆਹ ਤਾਜੀ ਸੂਈ ਸਵਾਈ ਆ, ਪਿੱਛੇ ਹੈਗੀ ਆ ਕੱਟੀ। ਤੇ ਆਪਾਂ ਡਿਟੇਲ ਤੁਹਾਨੂੰ ਲੈ ਕੇ ਦੱਸਦੇ ਆਂ ਬਾਈ ਤੋਂ।
ਅੱਜ ਸੂਈ ਆ ਮੱਝ ਇਹ ਸਵੇਰੇ।
ਸਵੇਰੇ ਸੂਈ ਆ?
ਹਾਂ, ਘੰਟਾ ਡੇਢ ਘੰਟਾ ਹੋ ਗਿਆ।
ਕਿੰਨਵੇਂ ਸੂਏ ਸੂਈ ਆ?
ਇਹ ਚੌਥਾ ਬਈ।
ਚੌਥਾ?
ਹਾਂ।
ਕਿੰਨਾ ਦੁੱਧ ਪਾ ਦੂ ਐਤਕੀ?
ਦੁੱਧ ਪਾ ਦੂ 15 ਕਿਲੋ।
15 ਕਿਲੋ ਪਾ ਦੂਗੀ?
ਹਾਂ।
ਕੀ ਮੁੱਲ ਵਾੜੀ ਕਰਦੇ ਹੋ ਇਹਦੀ?
ਮੁੱਲ ਇਹਦਾ 170।
170। ਕਿੰਨੇ ਦੀ ਛੱਡ ਦੋਗੇ?
ਛੱਡ ਦਾਂਗੇ ਯਾਰ ਡੇਢ ਦੀ।
ਡੇਢ ਦੀ। ਮੋਬਾਈਲ ਨੰਬਰ ਬੋਲ ਦਿਓ ਆਪਣਾ।
6280968925।
ਲੈ ਦੋਸਤੋ, ਬਾਈ ਮੌਕੇ ਤੇ ਮਾਣ ਤਾਣ ਕਰ ਦੂਗਾ, ਸਕਰੀਨ ਤੇ ਨੰਬਰ ਚੱਲਦਾਗਾ। ਕਿਸੇ ਵੀਰ ਨੇ ਝੋਟੀ ਖਰੀਦਣੀ ਆ ਤਾਂ ਖਰੀਦ ਸਕਦਾ। ਬਾਈ ਇਹ ਜਿਹੜੀ ਬੰਨ ਲਾ। ਆਹ ਝੋਟੀ ਹੈ ਜਿਹੜੀ, ਇਹ ਦਿਨ ਬਾਕੀ ਨੇ ਸੂਣ 'ਚ। ਬਹੁਤ ਉੱਚੇ ਲੰਮੇ ਕੱਦ ਕਾਠ ਦੀ ਆ ਤੇ ਸਿੰਗ ਵਧੀਆ ਨੇ, ਰਿੰਗ ਵਾਲੇ ਨੇਗੇ। ਇਧਰ ਨੂੰ ਮੋੜ ਲਿਆ। ਥਣ ਤੁਸੀਂ ਚੈੱਕ ਕਰੋ ਤੇ ਲੇਵਾ ਚੈੱਕ ਕਰੋ। ਬਾ ਕਮਾਲ ਅਡਰ ਦੇਖੋ ਤੁਸੀਂ ਦੋਸਤੋ, ਚੰਗੇ ਥਣ ਲੇਵੇ ਦੀ ਹੈਗੀ। ਮੋੜ ਲਾ। ਇਹਨੇ ਕਿੰਨਵੇਂ ਸੂਏ ਸੂਣਾ ਬਾਈ?
ਇਹਨੇ ਤੀਜਾ ਬਈ।
ਕਿੰਨੇ ਕੁ ਦਿਨ ਰਹਿੰਦੇ ਨੇ ਇਹਦੇ ਸੂਣ ਦੇ?
ਲੈ ਜੂ ਹਫ਼ਤੇ ਤੋਂ 10 ਦਿਨ।
ਹਫ਼ਤੇ 10 ਦਿਨ। ਇਹ ਕਿੰਨਾ ਦੁੱਧ ਪਾ ਦੂ ਐਤਕੀ?
ਦੁੱਧ ਇਹ ਵੀ ਪਾਊਗੀ 15-16 ਕਿਲੋ ਯਾਰ ਇਹ।
ਠੀਕ ਆ।
ਹਾਂ।
ਲੈ ਦੋਸਤੋ, ਇਹ ਵੀ ਮੱਝ ਨੇ 15 ਲੀਟਰ ਦੁੱਧ ਪਾਉਣਾ ਬਾਈ ਕਹਿੰਦਾ, ਤੇ ਹਫਤਾ 10 ਦਿਨ ਲੈ ਜੂ ਸੂਣ ਦੇ ਵਿੱਚ ਬਾਕੀ ਨੇਗੇ।
ਆਹ ਝੋਟੀ ਪੋਲੀ ਰੂ ਵਰਗੀ ਆ।
ਠੀਕ ਆ। ਇਹਦਾ ਕੀ ਮੁੱਲ ਕਰਦੇ ਹੋ ਜੀ?
ਇਹਦਾ 1.60।
ਕਿੰਨਾ?
1.60।
1.60। ਇਹ ਕਿੰਨੇ ਦੀ ਛੱਡ ਦਾਂਗੇ?
ਇਹ ਦੇ ਦਾਂਗੇ 1.40 ਦੀ।
1.40 ਦੀ। ਲੈ ਦੋਸਤੋ, ਇਹ ਬਾਈ ਕਹਿੰਦਾ 1,40,000 ਦੀ ਆਪਾਂ ਦੇ ਦਾਂਗੇ ਝੋਟੀ। ਸਕਰੀਨ ਤੇ ਨੰਬਰ ਚੱਲਦਾ, ਕਿਸੇ ਵੀਰ ਨੇ ਦੋਵਾਂ ਚੋਂ ਕੋਈ ਵੀ ਝੋਟੀ ਖਰੀਦਣੀ ਆ ਤਾਂ ਪਿੰਡ ਹੈਗਾ ਬਾਈਆਂ ਦਾ ਕੁੱਬੇ, ਜ਼ਿਲ੍ਹਾ ਬਰਨਾਲਾ ਪੈ ਜਾਂਦਾ। ਤੁਸੀਂ ਪਹੁੰਚ ਕੇ ਤਸੱਲੀ ਕਰਕੇ ਮੱਝ ਖਰੀਦ ਸਕਦੇ ਹੋ ਜੀ। ਵੀਡੀਓ ਨੂੰ ਦੇਖਣ ਲਈ ਧੰਨਵਾਦ ਜੀ।